ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਮਾਰਨਿੰਗ ਦਾ, ਬਹੁਤ ਸਾਰੇ ਕੰਮ ਕਰ ਲਏ ਨੇ, ਨਿਕਲਣ ਦਾ ਹੀ ਰਹਿ ਗਿਆ। ਕੇਰਾਂ ਕੱਪੜੇ ਧੋ ਤੇ ਕੇਰਾਂ ਆਪਾਂ ਹੋਰ ਧੋ ਲਾਂਗੇ। ਅੱਜ ਲਾਸਟ ਦੀਵਾਨ ਹੈਗਾ, ਤੀਜਾ ਦਿਨ ਦੀਵਾਨਾਂ ਦਾ। ਮਹਾਰਾਜ ਦੀ ਹਜ਼ੂਰੀ 'ਚ ਜਿੰਨਾ ਚਿਰ ਵੀ ਟਾਈਮ ਲੱਗਿਆ ਹਨਾ, ਜ਼ਰੂਰ ਲਾ ਕੇ ਆਵਾਂਗੇ। ਕਿਉਂ ਭਰ ਜਾਣਗੇ ਬੱਠਲ, ਫਿਰ ਮੈਂ ਛੋਟੀ ਪਾਈਪ ਲਾਉਂਗੀ। ਹਜੇ ਪਹਿਲੀ ਮੱਝ ਖੋਲ ਕੇ ਲਿਆਂਦੀ ਹੈ। ਇਹ ਕਟਰੂਆਂ ਤੋਂ ਬਿਨਾਂ ਕਾਹਲ ਕਰਦੀਆਂ ਨੇ, ਤਾਂ ਕਰਕੇ ਮੈਂ ਵੱਡੀ ਪਾਈਪ ਛੱਡ ਲਾਂਗੀ। ਫਿਰ ਛੇਤੀ ਨਵਾਈਆਂ ਜਾਂਦੀਆਂ ਨੇ, ਪਹਿਲਾਂ ਗਿੱਲਾ ਪਿੰਡਾ ਕਰ ਦੂੰ ਵੱਡੀ ਪਾਈਪ ਛੱਡ ਕੇ। ਛੋਟੀ ਪਾਈਪ ਨਾਲ ਕਰੂੰ ਮੈਂ, ਬੱਠਲ 'ਚ ਪਾਣੀ ਪੀ ਗਈ। ਰਾਤ ਇਹਨੇ ਨਾ ਪੀਤਾ ਨਹੀਂ, ਅੱਛ ਜਿਹੀ ਕਰੀ ਗਈ ਹੈ ਪਾਣੀ। ਹੁਣ ਕਿਹੜਾ ਵੇਲਾ ਹੋ ਗਿਆ, ਮੂੰਹ ਦੱਬੀ ਖੜੀ ਸੀ ਬੱਠਲ 'ਚ। ਥੱਕ ਗਈ। ਹੁਣ ਆਪਾਂ ਛੋਟੀ ਪਾਈਪ ਨਾਲ ਨਮਾ ਲਾਂਗੇ, ਕਿਉਂ ਇਹ ਪਾਣੀ ਪੀ ਲਿਆ ਨਾ, ਬੱਠਲ ਭਰ ਗਿਆ ਆਪਣਾ। ਵੱਡੀ ਪਾਈਪ ਨਾਲ ਨਾ ਪਾਣੀ ਬਾਹਲਾ ਖਰਾਬ ਹੁੰਦਾ ਹੈ, ਹੋਰ ਕੋਈ ਗੱਲ ਨਹੀਂ, ਪਾਣੀ ਬਾਹਲਾ ਵੇਸਟ ਹੁੰਦਾ ਉਹਦੇ ਨਾਲ। ਲੈ ਹੁਣ ਆਹ ਪਿੰਡਾ ਗਿੱਲਾ ਹੋ ਗਿਆ, ਮੈਂ ਖਿਲਾ ਲਾ ਮਾੜਾ ਜਿਹਾ। ਲੋ ਜੀ, ਆਪਾਂ ਮਾਂਜਦੇ ਭਾਂਡੇ ਥੋੜੀ ਜਿਹੀ ਤੇ ਮਾਂਜਣ ਵਾਲੇ, ਸਬਜ਼ੀ ਸੁਬਜ਼ੀਆਂ ਵਾਲੇ ਵਿਹਲੇ ਹੋਏ ਨੇਗੇ। ਭਾਂਡੇ ਮਾਂਜ ਕੇ ਆ ਮੈਂ ਤਾਰਾਂ ਵਾਲਾ ਬੁਰਸ਼ ਰੱਖੀ ਬੈਠੀ ਆ, ਜਲਬ ਲਾਹੂੰਗੀ। ਪਤਾ ਨਹੀਂ ਕਿਉਂ ਇੰਨੀ ਜਲਬ ਲੱਗਦੀ ਹੈ ਇੱਥੇ, ਪਤਾ ਨਹੀਂ ਪਾਣੀ ਹਰ ਵਕਤ ਡੋਲਦਾ ਗਿੱਲਾ ਰਹਿੰਦਾ ਹੈ ਨਾ, ਤੇ ਬਾਹਲੀ ਜਲਬ ਲੱਗਦੀ ਹੈ। ਕੰਮ ਆਪਾਂ ਨੇ ਕਰ ਲਏ ਨੇ ਸਾਫ ਸਫਾਈ ਇਹਦੇ ਕੰਮ ਕਰਕੇ ਆਪਾਂ ਜਾਵਾਂਗੇ ਜੀ ਦੀਵਾਨਾਂ ਤੇ। ਦੀਵਾਨ ਨੇ ਅੱਜ ਲਾਸਟ ਦੀਵਾਨ ਹੈ। ਇਹ ਸਬਜ਼ੀ ਥੱਲੇ ਲੱਗ ਗਈ ਨਾ ਇਹਦੀ। ਤਾਰਾਂ ਵਾਲਾ ਬੁਰਸ਼ ਲੈਤਾ ਆ, ਲੋਹੇ ਦਾ ਬੁਰਸ਼ ਲੈਤਾ ਗਾ, ਇੱਟਾਂ ਸਾਫ਼ ਕਰਨ ਵਾਲਾ, ਬਾਅਦ ਚ ਫੇਰ ਸਾਫ਼ ਕਰੂੰ, ਥੋੜੇ ਦਿਨਾਂ ਬਾਅਦ ਕਰ ਲੈਣੇ ਆ। ਊਂ ਤਾਂ ਮੈਂ ਹਰ ਰੋਜ਼ ਮਾਂਜਾ ਮਾਰਦੀ ਆ ਇਹ ਚ, ਪਾਣੀ ਦੀਆਂ ਦੋ ਬਾਲਟੀਆਂ ਡੋਲ ਕੇ ਸਾਰਾ ਕੰਮ ਹੋ ਜਾਂਦਾ ਗਾ। ਇਹ ਹਰੇ ਬਾਈ ਜੀ ਪਤਾ ਨਹੀਂ ਕਾਹਤੋਂ ਲੱਗਦੀ ਐ ਇੰਨੀ। ਸਰਦਾਰ ਜੀ ਕਹਿੰਦੇ ਕਲੀ ਲਿਆ ਕੇ ਦੇਵਾਂਗੇ ਤੈਨੂੰ, ਕਲੀ ਫੇਰ ਦਿਆ ਕਰੋ ਕਹਿੰਦੇ, ਉਹਦੇ ਨਾਲ ਨਹੀਂ ਉਹ ਹੁੰਦੀ।
ਹੁਣ ਡਾਕਟਰ ਮੱਝ ਨੂੰ ਦਵਾਈ ਦੇਣ ਆਇਆ, ਥੋੜੀ ਜਿਹੀ ਪ੍ਰੋਬਲਮ ਜੀ ਹੋ ਰਹੀ। ਆ ਕੀ ਬੋਲ ਰਿਹਾ ਪਾਪਾ? ਲੋ ਜੀ, ਆਪਾਂ ਨੇ ਕੰਮ ਕਰ ਲਏ ਨੇ ਤੇ ਆਪਾਂ ਕੱਟਦੇ ਹਾਂ ਭਰਿੰਡੀਆਂ ਦੀ ਸਬਜ਼ੀ। ਅੱਜ ਤਾਂ ਮੇਰੀ ਬਾਂਹ ਬਾਹਲੀ ਦੁਖੀ ਜਾਂਦੀ ਹੈ, ਖੜਨ ਵਾਲੀ ਹੋਈ ਪਈ ਬਾਂਹ, ਪਤਾ ਨਹੀਂ ਕੀ ਗੱਲ ਹੋ ਗਈ। ਪਹਿਲਾਂ ਤਾਂ ਜਦੋਂ ਇੱਕ ਘੱਟ ਦੁਖਦੀ ਸੀ, ਪਤਾ ਨਹੀਂ ਤੱਤਾ ਜਿਹਾ ਬਹੁਤ ਸੀ, ਕਿਉਂ ਭੱਕੇ ਜੀ ਕੰਮ ਕਰੀ ਗਈ। ਜਦੋਂ ਕੰਮ ਕਰਕੇ ਆ ਕੇ ਮੈਂ ਬਿੰਦ ਝੱਟ ਰੈਸਟ ਕਰ ਲਾਂ, ਸੁੰਨ ਜੀ ਹੋਈ ਪਈ ਹੈ, ਸੁੰਨ ਜੀ, ਪਤਾ ਨਹੀਂ ਕੀ ਗੱਲ। ਤੇ ਦੀਵਾਨਾਂ ਤੇ ਜਾਵਾਂਗੇ ਇੱਕ ਘੰਟਾ।
ਕੋਈ ਜਾਂਦੇ ਨਹੀਂ।
ਤੇ ਕਿਉਂ? ਕਿਉਂਕਿ ਬਾਂਹ ਦੁਖਦੀ ਹੈਗੀ, ਘਰੇ ਕੰਮ ਦਾ ਔਖਾ ਹੋ ਜਾਂਦਾ ਫਿਰ ਹਨਾ। ਸਬਜ਼ੀ ਕੱਟ ਕੇ ਧਰ ਜਾਣਾਂਗੇ, ਆ ਕੇ ਬਣਾਉਣੀ ਸੌਖੀ ਹੋ ਜਾਂਦੀ। 11:30 ਹੋ ਗਏ। ਸੁਖਮਨ, ਪ੍ਰੈਸ ਕਰਦੇ ਗੁਰਮਨ?
ਨਾ।
ਹਾਂ।
ਪਈ ਹੋਊ।
ਤੈਂ ਕਰ ਲਿਆ ਸੂਟ?
ਹੂੰ।
ਸਰਦਾਰ ਜੀ ਲੌਂਗੋਵਾਲ ਚ ਜਾ ਆਏ, ਸ਼ਹਿਰ ਕੰਮ ਸੀ, ਜਾ ਆਏ, ਆ ਕੇ ਹੁਣ ਰੈਸਟ ਕਰਦੇ ਨੇ। ਰੈਸਟ ਵੀ ਆਪਣੀ ਜ਼ਰੂਰੀ ਹੈ। ਜਦੋਂ ਆਪਾਂ ਧੱਕਾ ਕਰਦੇ ਹਾਂ ਸਰੀਰ ਨਾਲ, ਉਦੋਂ ਸਰੀਰ ਨਾ ਇੱਕਦਮ ਡੇਗਦਾ ਹੈਗਾ। ਜਦੋਂ ਆਪਾਂ ਰੈਸਟ ਨਹੀਂ ਕਰਦੇ, ਉਦੋਂ ਆਪਣਾ ਸਰੀਰ ਡਾਊਨ ਹੋ ਜਾਂਦਾ ਹੈਗਾ। ਇੱਕ ਆਹ ਰੁੱਤ ਜੀ ਬਦਲਦੀ ਹੈ, ਗਲਾ ਜਿਹਾ ਖਰਾਬ, ਖੰਘ ਜ਼ੁਕਾਮ ਜਿਹਾ ਸਭ ਨੂੰ ਹੋਈ ਜਾਂਦਾ ਹੈਗਾ। ਮੈਨੂੰ ਆਏਂ ਸੀ ਵੀ ਆਹ ਭਰਿੰਡੀ ਕੱਚੀ ਹੋ, ਪੱਕੀ ਹੋ, ਕੱਚੀ ਨਿਕਲ ਆਈ ਵਧੀਆ, ਜਿਵੇਂ ਵੱਡੀ ਸੀ, ਕਿੰਨੀਆਂ ਫਾੜੀਆਂ ਹੋ ਗਈਆਂ ਇਹਦੀਆਂ। ਵਿੱਚ ਆਪਾਂ ਪਿਆਜ਼ ਪਾ ਲਾਂਗੇ। ਕੱਦੂ ਵੀ ਪਿਆ ਹੈਗਾ। ਸੁਖਮਨ ਤਾਂ ਕਹਿੰਦੀ ਮੈਂ ਭਰਿੰਡੀਆਂ ਖਾਂਦੀ ਨਹੀਂ, ਮੈਂ ਕਿਹਾ ਤੂੰ ਕੱਦੂ ਦੀ ਸਬਜ਼ੀ ਖਾ ਲਈ। ਇੱਕ ਕੱਦੂ ਬਣਾਉਣ ਵਾਲਾ ਪਿਆ ਹਜੇ। ਸਬਜ਼ੀਆਂ ਤਾਂ ਦੋ ਪਈਆਂ ਨੇ ਹਜੇ ਆਪਣੇ, ਆ ਕੇ ਬਣਾ ਲਾਂਗੇ, ਕੱਟ ਕੇ ਧਰ ਲਾਂਗੇ।
ਜਾ ਸੁਖਮਨ, ਉਹਨੂੰ ਕਹਿ ਰਹੇ, ਨਹੀਂ ਤਾਂ ਤੂੰ ਕਰ ਲੈ ਗੁੱਤ, ਨਹੀਂ ਉਹ ਕਰ ਲੂਗੀ। ਉਹਨੂੰ ਥੱਲੇ ਤਾਰ ਲਿਆ। ਕੀ ਕਰਦੀ ਹੈ, ਪੜ੍ਹੀ ਜਾਂਦੀ ਸੀ ਉਹ। ਜਾ ਨੇ ਕੱਪੜੇ ਲਾਹ ਲਿਆ ਉਹ ਥੱਲੇ, ਹੁਣ ਭਰਿੰਡੀਆਂ ਕੱਟ ਦਿੰਦੀ।
ਜੀ ਬਣ ਕੇ ਭਿਖਾਰੀ। ਜੀ ਮੈਂ ਤਾਂ ਬਣ ਕੇ ਭਿਖਾਰੀ। ਜਾਚਕ ਮੰਗੈ ਦਾਨ ਦੇ ਪਿਆਰਿਆ, ਤੇਰੀ ਉਹਨਾਂ ਨੇ ਖੁਦਾਏ ਨੂੰ ਸੰਤ ਕੀ ਸੇਖ ਫਰੀਦੈ ਖੈਰ ਦੀਜੈ। ਝੋਲੀ ਵਿੱਚ ਖੈਰ ਬੰਦਗੀ ਦਾ ਭਾਵ, ਸੇਵਾ ਵਿੱਚ ਲੱਗ ਗਏ। ਤੋ ਸਾਧ ਸੰਗਤ ਜੀਓ, ਸੇਵਾ ਮਿਲ ਗਈ। ਕਿਹੜੀ ਸੇਵਾ ਮਿਲੀ? ਗਾਗਰ ਦੀ। ਖਡੂਰ ਸਾਹਿਬ ਤੋਂ 9 ਕਿਲੋਮੀਟਰ ਅੱਜ ਨਗਰ ਕੀਰਤਨ ਬਹੁਤ ਵੱਡਾ। ਅੱਜ ਮੈਂ ਇੱਥੇ ਮਹਾਂਪੁਰਸ਼ਾਂ ਦੇ ਬਹੁਤ ਆਉਣਾ ਜ਼ਰੂਰੀ ਸੀ, ਮੈਂ ਉਹ ਨਗਰ ਕੀਰਤਨ ਸ਼ਾਮਲ ਹੋਣਾ ਸੀ। ਇੰਨਾ ਉਤਸ਼ਾਹ ਕੱਲ੍ਹ ਹੋ ਰਿਹਾ ਸੀ ਨਗਰ ਕੀਰਤਨ ਦਾ। ਤੁਸੀਂ ਇੱਕ ਵਾਰੀ ਗੋਇੰਦਵਾਲ ਸਾਹਿਬ ਦਿਨਾਂ 'ਚ ਜਾ ਕੇ ਤਾਂ ਦੇਖੋ। ਤੋ ਸਾਧ ਸੰਗਤ ਜੀਓ, 1 ਸਾਲ ਨਹੀਂ, 2 ਸਾਲ ਨਹੀਂ, 4 ਸਾਲ ਨਹੀਂ, 12 ਸਾਲ ਨਿਰੰਤਰ। ਇੱਕ ਹੋਰ ਬਹੁਤ ਵੱਡੀ ਸਾਧ ਸੰਗਤ ਜੀਓ ਐਸੀ ਜਦ ਤੱਕ ਗੁਰੂ ਅੰਗਦ ਦੇਵ ਦੇ ਦਰਸ਼ਨ ਹੁੰਦੇ ਰਹਿੰਦੇ ਨਾ, ਉਦੋਂ ਤੱਕ ਫੁੱਟ ਪੈਰੀਂ ਜਾਂਦੇ ਹੁੰਦੇ। ਜਦੋਂ ਮਹਾਰਾਜ ਇਸ ਤੋਂ ਹਟ ਜਾਂਦੇ, ਉਦੋਂ ਗਾਗਰ ਲੈ ਕੇ ਸਿੱਧੇ ਹੁੰਦੇ। ਕਿੱਡੇ ਨਿਜਮ ਜ਼ਿੰਦਗੀ ਦੇ। 12ਵਾਂ ਸਾਲ ਗਾਗਰ ਭਰੀ, ਬਹੁਤ ਝੱਖੜ, ਮੀਂਹ, ਹਨੇਰੀ। ਆਉਂਦਿਆਂ ਇੱਕ ਜਲਾਹਿਆਂ ਦਾ ਘਰ ਸੀ, ਕਿੱਲੇ ਦੇ ਵਿੱਚ ਠੁੱਡਾ ਵੱਜਿਆ, ਕਿੱਲੇ ਦੇ ਵਿੱਚ ਠੁੱਡਾ ਵੱਜਿਆ। ਗਾਗਰ ਨਾ ਡਿੱਗਣ ਦਿੱਤੀ, ਆਪ ਡਿੱਗ ਪਏ। ਧੜਾਕ ਦੀ ਆਵਾਜ਼ ਆਈ, ਅੰਦਰੋਂ ਜਲਾਹਾ ਕਹਿੰਦਾ, ਕੌਣ ਹੈ ਸਾਡੇ ਘਰੇ? ਅੱਧੀ ਰਾਤ ਨੂੰ ਮੀਂਹ ਪੈਂਦਾ ਤੇ ਕੌਣ ਤੁਰਿਆ ਫਿਰਦਾ ਸਾਡੇ ਘਰੇ? ਜਲਾਹੀ ਕਹਿਣ ਲੱਗੀ, ਤੈਨੂੰ ਪਤਾ ਨਹੀਂ, ਇਹ ਅਮਰੂ ਨਥਾਵਾ ਹੋਵੇਗਾ, ਕੁੜਮਾਂ ਦੇ ਬਾਰ ਦੇ ਵਿੱਚ ਫਿਰਦਾ, ਰੋਟੀਆਂ ਖਾਂਦਾ, ਕਿਵੇਂ ਬੇਇੱਜ਼ਤੀ ਕਰਾਉਂਦਾ। ਹੋਏ ਹੋਏ ਹੋਏ। ਇਹੋ ਜਿਹੇ ਬੋਲ ਕਹਾਉਣੇ ਬਹੁਤ ਔਖੇ ਨੇ ਸਾਧ ਸੰਗਤ। ਬਚਨ ਪਤਾ ਕੀ ਕਿਹਾ? ਵੀ ਨਥਾਵਾ ਹੋਵੇਗਾ ਅਮਰੂ। ਉਹ ਕਹਿੰਦੇ, ਮੈਂ ਤਾਂ ਹੁਣ ਥਾਂ ਵਾਲਾ ਬਣ ਗਿਆ, ਮੈਂ ਤਾਂ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨ।
ਕੈ ਸਿਮਰਨ ਸਭ ਕਛ ਪਾਈਐ, ਵਿਰਥੇ ਘਾਲ ਨਾ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਚਵੋ, ਜੋ ਸਭ ਮਹਿ ਰਹਿਆ ਸਮਾਏ। ਹਰ ਹਰ ਸਿਮਰਹੁ ਸੰਤ ਗੋਪਾਲਾ, ਸਾਧ ਸੰਗ ਮਿਲ ਨਾਮ ਧਿਆਵੋ। ਪੂਰਨ ਹੋਵੈ ਘਾਲਾ। ਰਹਾਉ। ਸਾਰ ਸੰਭਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਵਿਸਰਤ, ਜਗਤ ਜੀ।
ਜੀ ਆਪਾਂ ਦੀਵਾਨਾਂ ਤੇ ਜਾ ਆਏ, ਅਸੀਂ ਤਾਂ ਉੱਥੇ ਲੰਗਰ ਛਕ ਆਏ ਸੀਗੇ। ਆ ਕੇ ਬਸ ਤਾਰਾਂ ਦੇ ਕੱਪੜੇ ਜਿਹੜੇ ਧੋ ਕੇ ਗਈਆਂ ਸੀਗੀਆਂ, ਉਹ ਲਾਹ ਲਏ। ਤੇ ਹੈਂ?
ਤੁਸੀਂ ਆਥੇ ਤਾਂ ਨਹੀਂ ਖਾਂਦੇ ਰੋਟੀ? ਆਥਣੇ
ਖਾਵਾਂਗੇ।
ਆਥਣੇ।
ਲੈ ਲੰਗਰ ਛਕਾਈਆਂ ਤੁਸੀਂ ਹੁਣ।
ਆਥਣ ਦਾ ਹਾਲੇ ਕਿੰਨਾ ਟਾਈਮ ਪਿਆ।
ਹਾਲੇ ਤਾਂ 4 ਵਜੇ ਨੇ।
ਆਪਾਂ ਹੁਣ ਇਦੋਂ ਬਾਅਦ ਕੀ ਭੁੱਖ ਲੱਗੂ?
ਜਿੰਨੀ ਕੀ ਦੋ ਦੋ ਦੀ ਭੁੱਖ ਲੱਗੂ। ਮੈਂ ਸਬਜ਼ੀ ਬਣਾਉਣੀ ਆਂਗੀ, ਖਾਵਾਂਗੇ ਰੋਟੀ ਆਥਣੇ ਵੀ। ਮੈਂ ਹਜੇ ਸਬਜ਼ੀ ਬਣਾਉਣੀ ਆਂਗੀ ਤੇ ਸਰਦਾਰ ਜੀ ਪਿਆਉਣਗੇ ਪਾਣੀ। ਮੋਟਰ ਬੰਦ ਕਰਿਆਓ, ਆ ਕੇ ਪਾਣੀ ਪਿਆ ਦਿਓ। ਤੇ ਮਾਸੀ ਇੱਧਰੋਂ ਫਿਰ ਵਿਚਾਲਣ ਦਾ ਵਾਰ ਤੁਹਾਡੇ ਆਇਆਂ ਤੋਂ ਗਈ ਹੈ।
ਮੈਂ ਆ ਕੇ ਲਾਇਆ ਤਾਂ ਪਹਿਲੀ ਵਾਰ ਚਾਚਾ ਮਿਲ ਗਿਆ ਸੀ ਮੈਨੂੰ ਉੱਥੇ ਬਾਹਰ।
ਅੱਛਾ, ਫਿਰ ਉਹਨੂੰ ਚਾਬੀ ਫੜਾ ਦਿੱਤੀ। ਹਾਂ।
ਕਹਿੰਦਾ ਬਾਹਰ ਚੱਲ ਮੈਂ।
ਫਿਰ ਚਾਚੇ ਕਾ ਬਾਹਰ ਆਹੋ ਅੰਦਰ ਦੀ ਚਾਚੇ ਕਾ ਬਾਹਰ ਅੰਦਰ ਉਡਾਇਆ ਏ।
ਇੱਧਰ ਦੀ ਲਾ ਕੇ ਆਏ ਮੈਂ।
ਠੀਕ ਆ। ਜਦੋਂ ਤੁਸੀਂ ਸੁਖਮਨ ਨੇ ਛੱਡ ਕੇ ਆਏ ਹੋਰ ਠੀਕ ਆ। ਤਾਂ ਆ ਕੇ ਜਰਕ ਜਰਕ ਜੀ ਕੱਪੜੇ ਲਾਹੇ ਨੇਗੇ। ਸੁਖਮਨ ਆ ਚੁੰਨੀ ਤੈਅ ਕਰਦਾ ਗੁਰਮਨ, ਤੇ ਕੱਪੜੇ ਲਾ ਕੇ ਉਹ ਪਰਨਾ ਫਸ ਗਿਆ ਖੁੰਗੀ ਚ। ਚਾਹ ਨਾ ਇਹ ਡੈਡੀ ਕਹਿੰਦੇ ਚਾਹ ਬਣਾ ਦੇ ਸੁਖਮਨ, ਥੋੜਾ ਜਿਹਾ ਮਿੱਠਾ ਵੱਧ ਪੈ ਗਿਆ, ਥੋੜੀ ਚਾਹ ਤੀ ਇਹਨੂੰ ਪਤਾ ਨਹੀਂ ਲੱਗਿਆ ਥੋੜੀ ਚਾਹ ਚ।
ਡੈਡੀ ਨੇ ਤਾਂ
ਅੱਧ ਜਨ ਤਾਂ ਮੈਂ ਘੱਟ ਪਾਇਆ।
ਕਹਿਣ ਸੁਖਮਨ ਮਿੱਠਾ ਜਮੀ ਨਹੀਂ ਹੈਗਾ ਚਾਹ ਚ। ਕਹੇ ਡੈਡੀ ਮੈਨੂੰ ਥੋੜੀ ਚਾਹ ਚ ਹਿਸਾਬ ਜਾਣੀ ਆਇਆ, ਮੈਂ ਤਾਂ ਥੋੜੀ ਜਿਹੀ ਪਾਈ ਤੀ, ਥੋੜੀ ਜਿਹੀ ਖੰਡ ਪਾਈ ਤੀ, ਮਿੱਠਾ ਭਾਵ ਹੋ ਗਿਆ। ਡੈਡੀ ਕਹਿੰਦਾ ਅੱਧਾ ਕੌਲਾ ਹੀ, ਅੱਧਾ ਕੌਲਾ ਚਾਹ ਦਾ ਸੀਗਾ,
ਅੱਧਾ ਕੌਲਾ ਹੀ ਖੰਡ ਦਾ ਪਾਇਆ,
ਅੱਧਾ ਕੌਲਾ ਹੀ ਖੰਡ ਦਾ ਪਾਇਆ, ਮੁੱਠੀ ਜਿਹੀ ਪਾਈ।
ਨਹੀਂ, ਮੁੱਠੀ ਜਿਹੀ ਪਈ ਸੀ।
ਉਹਦਾ ਪੁੱਤ ਐਂ ਚੁੰਡੀ ਨਾਲ ਹੀ ਪਾ ਲਈ ਚਮਚਾ, ਤੁਹਾਨੂੰ ਮੈਂ ਕਿਹਾ ਹੈਗਾ ਇੱਕ ਗਲਾਸ 'ਚ ਇੱਕ ਚਮਚਾ ਪਾ ਲੈ, ਬਾਹਲਾ ਮਿੱਠਾ ਵੀ ਕਿਹੜਾ ਪੀਤਾ ਜਾਂਦਾ ਗਾ।
ਇੱਕ ਚਮਚਾ ਵਾਧੂ ਹੁੰਦਾ, ਇੱਕ ਕੌਲੇ 'ਚ ਇੱਕ ਚਮਚਾ ਵਾਧੂ ਆ ਬਸ।
ਚੱਕ ਚੱਕ ਗੁਰਮਣ, ਇਹਦੇ ਕੱਪੜੇ ਸਾਹਮਣੇ, ਬੀਬੀ ਦੇ ਸਾਹਮਣੇ, ਆਪਦੇ ਸਾਹਮਣੇ, ਸਾਰੇ ਤੈਅ ਮਾਰਤੇ।
ਸਾਰੀ ਮਾਰ ਪਹਿਲਾਂ ਸਾਰੀ ਤੈ ਮਾਰ
ਆਹ ਤੇ ਡੈਡੀ ਦੇ ਕੁੰਡੀਆਂ ਤੇ ਲਿਜਾਵਾਂਗੇ, ਪ੍ਰੈਸ ਕਰਾਂਗੇ, ਨਵੇਂ ਨਹੀਂ। ਆ ਡੈਡੀ ਦੇ ਤੇ ਕੌਲਾ ਜਿਹੜੇ ਚੁੰਨੀ ਐ ਵੀ ਧੋਤੀ ਹੋਈ ਹੈਗੀ, ਤੈਅ ਮਾਰਨੀ ਤੱਤਾ ਸੀ ਕੌਲਾ। ਗਰਮੀ ਬਹੁਤ, ਨੇੜੇ ਦਾ ਸੁੱਖ ਹੁੰਦਾ ਮੈਨੂੰ, ਸਾਰਾ ਰਾਜ ਹੀ ਮਿਲ ਗਿਆ ਅੱਜ, ਸਾਰੇ ਚਾਚੀਆਂ ਤਾਈਆਂ ਭਰਜਾਈਆਂ ਭੈਣਾਂ ਸਭ ਨੂੰ ਮਿਲ ਗਿਆ।
ਓਕੇ ਓਕੇ।
ਨੇੜੇ ਦੀ ਐ ਮੌਜ ਆ।
ਨਾ ਨਾਨੀ ਆਈ ਆ, ਨਾ ਮਾਮੀ, ਨਾ ਜੋਤ, ਨਾ ਮਾਮਾ, ਨਾ ਨੀਤੂ।
ਉਹ ਤਾਂ ਫਿਰ ਜਵਾਕ ਸਕੂਲ ਗਏ ਨੇ, 3:30 ਵਜੇ ਆਉਂਦੇ ਨੇ। ਮਾਮੀ ਤੇ ਨਾਨੀ ਘਰੇ ਤੀ, ਮਾਮਾ ਅੰਮ੍ਰਿਤਸਰ ਗਿਆ ਹੋਇਆ। ਲੋ ਜੀ, ਹੁਣ ਛੋਟੇ ਪਰਿਵਾਰਾਂ ਦੇ ਪੁੱਤ ਹੀ ਹੁੰਦਾ ਗਾ।
ਆਪਾਂ ਵੀ ਤਾਂ ਛੋਟੇ ਪਰਿਵਾਰ ਹੀ ਆ।
ਆਪਾਂ ਛੋਟੇ ਪਰਿਵਾਰ ਆਪਾਂ ਜਿਵੇਂ ਬਾਰੀ ਨਾਲ ਵਗ ਗਏ। ਹੁਣ ਜੋਤ ਛੱਡਣ ਵਾਲਾ ਤਾਂ ਜੋਤ ਸਕੂਲ ਵਗ ਗਿਆ, ਤੇਰਾ ਮਾਮਾ ਤੜਕੇ ਸੁਨੇਹਾ ਮੱਥਾ ਟੇਕ ਜਾਂਦਾ ਹੁੰਦਾ। ਅੱਜ ਤਾਂ ਉਹ ਵੀ ਨਹੀਂ ਗਿਆ ਹੁਣ, ਤੜਕੇ 4 ਵਜੇ ਦੇ ਗਏ ਨੇ ਪੁੱਤ, ਸੁਨੇਹਾ ਮੱਥਾ ਟੇਕ ਜਾਣੇ ਜਾਂ ਆਪਣੇ ਮਾਮਾ। ਲੋ ਜੀ, ਆਪਾਂ ਬਣਾਉਣੇ ਹੁਣ ਸਬਜ਼ੀ, ਤੈਹਾਂ ਮਾਰਤੀਆਂ, ਹੁਣ ਅੱਡੋ ਅੱਡ ਸਾਮੂਗੀ ਗੁਰਮਨ ਜੋਤ ਕੌਰ। ਮੇਰੇ ਮੇਰੇ ਟੈਚੀ ਧਰ ਦੇ, ਆਪਦੇ ਆਪਦੀ ਅਲਮਾਰੀ ਧਰ ਲੈ, ਸੁਖਮਨ ਦੇ ਸੁਖਮਨ ਦੀ ਅਲਮਾਰੀ ਧਰ ਦੇ, ਤੇ ਡੈਡੀ ਦੇ ਕੁੰਡੀਆਂ ਦੇ ਟੰਗ ਦੇ, ਪ੍ਰੈਸ ਵਾਲੇ ਨੇ। ਠੀਕ ਆ, ਇੰਨਾ ਕੁ ਕੰਮ ਕਰ। ਆਹ ਸੂਤੀ ਚੁੰਨੀ ਤਾਂ ਮੈਂ ਲਊਂਗੀ, ਮੈਂ ਤਾਂ ਹੁਣ ਕੱਪੜੇ ਹੱਥ ਨਹੀਂ ਬਦਲੂੰ, ਇੱਕ ਸੂਟ ਨਹੀਂ ਹੋਰ ਧੋਣ ਵਾਲਾ ਹੋਊ। ਹੈਗੇ ਤਾਂ ਨਵੇਂ ਨੇ, ਫਿਰ ਭੈਣਾਂ ਕਹਦੇ ਤੂੰ ਦੀਦੀ ਨਵੇਂ ਕੱਪੜੇ, ਮੈਨੂੰ ਆਇਆ ਹੁੰਦਾ ਇੱਕ ਸੂਟ ਧੋਣ ਵਾਲਾ ਮੈਂ ਹੋਰ ਕਰੂੰ, ਬੋਚ ਬਚਾ ਕੇ ਗੋਹਾ ਸਿੱਟ ਲੂੰ ਪਹਿਲਾਂ।
ਕਿੱਥੇ ਹੈ ਲਿਖਿਆ?
ਐਂ ਪਾੜ ਜੂਗਾ ਨਵਾਂ ਸੂਟ, ਐਂ ਪਾੜ ਜੂ ਨਵਾਂ
ਹਾਂ
ਕਈ ਘੰਟੇ ਡਿਮਾਂਡ ਸੁਣੇ
ਸੂਟ।
ਬਦਲਾ ਬਦਲਾ।
ਮਰਜ਼ੀ ਹੈ, ਮੈਂ ਤਾਂ ਕਹਿਣਾ ਸੀ ਮੈਂ ਹੀ ਪੜ ਜੂ ਨਵਾਂ ਸੂਟ।
ਤੇ ਡੈਡੀ ਪਾਣੀ ਤਾਂ ਤੇਰਾ ਡੈਡੀ ਪਿਆਊ, ਮੈਂ ਤਾਂ ਗੋਹਾ ਸਿੱਟ ਕੇ ਤਾਂ ਹੈ 3:15,
ਕਾਇ ਸਮਾਪਤੀ ਹੋ ਗਈ? 3:30।
3:30।
3:15 ਆਹ ਵੀ ਹੁਕਮਨਾਮਾ ਲੈਂਦੇ ਲੈਂਦੇ।
3:15 ਤਾਂ ਅਰਦਾਸ ਹੋ ਰਹੀ ਸੀ ਉਦੋਂ।
ਆਹੋ ਵੀ 3:15 ਵਜੇ ਨੂੰ ਸਾਰੀ ਸਮਾਪਤੀ ਹੋ ਗਈ ਸੀ, ਲੰਗਰ ਛਕਣ ਲੱਗ ਗਏ ਸੀ, ਜਾਣੀ ਕਿ 3:30 ਵਜੇ। ਲੋ ਜੀ, ਆਪਾਂ ਨੇ ਕੱਪੜੇ ਸਾਂਭ ਦਿੱਤੇ ਨੇ। ਹੁਣ ਦਾਲ ਸਬਜ਼ੀ ਆਪਾਂ ਧਰ ਕੇ ਮੈਂ ਕੱਪੜੇ ਬਦਲ ਕੇ ਸਿੱਟਦੀ ਹਾਂ ਗੋਹਾ, ਤੇ ਸਰਦਾਰ ਜੀ ਪਿਆਉਣ ਲੱਗ ਗਏ ਮੱਝਾਂ ਨੂੰ ਪਾਣੀ। ਆਉਂਦੀ ਜਾਂਦੀ ਫੇਰ ਦੂੰ ਕੜਛੀ ਸਬਜ਼ੀ 'ਚ। ਮੈਂ ਸਬਜ਼ੀ ਕੱਟ ਗਈ ਸੀ, ਆਹ ਦੋ ਕੁ ਭਰਿੰਡੀਆਂ ਘਰੇ ਲੱਗੀਆਂ ਪਈਆਂ ਸੀ। ਹੈਂ ਕਰੇ ਗੁਰਮਨ ਮੋਟਰ ਬੰਦ। ਕਿਤੇ ਵਗ ਜਾ, ਪਹਿਲਾਂ ਜਾਣ ਵੇਲੇ ਭੱਜ ਨੱਠ ਹੁੰਦੀ ਹੈ ਕੰਮਾਂ ਦੀ, ਫਿਰ ਆ ਕੇ ਭੱਜ ਨੱਠ ਹੁੰਦੀ ਹੈਗੀ। ਲਓ ਜੀ, ਆਪਾਂ ਭਰਿੰਡੀਆਂ ਪਾ ਦਿੱਤੀਆਂ, ਆਪਾਂ ਇਹਨਾਂ ਨੂੰ ਆਉਂਦੇ ਜਾਂਦੇ ਹਿਲਾ ਦਾਂਗੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ, ਸੋਹਣੇ ਜਿਹੇ ਨਾਲ। ਪਲੀਜ਼ ਹਨਾ, ਹਰ ਰੋਜ਼ ਵੀਡੀਓ ਦੇਖ ਲਿਆ ਕਰੋ। ਮਿਲਾਂਗੇ ਕੱਲ ਨੂੰ ਆਪਾਂ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।